ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਜਿੱਦਾਂ ਦੀ ਮਿਹਨਤਾਂ ਜਾਣਦੀ ਆ, ਹੁਣ ਆਪਣੇ ਯਾਰ ਨੂੰ ਵੀ ਜਾਣੋ। ਪ੍ਰਿੰਸ ਕਿਵੇਂ ਆ ਬਈ? ਯਾਰ ਤੁਹਾਨੂੰ ਪਤਾ ਹੀ ਆ, ਆਪਾਂ ਕੋਹ ਨਾ ਕੋਹ ਤਾਂ ਨਵਾਂ ਕਰਦੀ ਰਹਿੰਦੇ ਆ। ਅੱਜ ਆਪਾਂ ਰੇਹੜੀ ਤੇ ਆਪਾਂ ਸਮਾਨ ਢੋਣ ਲੱਗੇ ਹੋਏ ਆ ਛੰਨਾ। ਤੁਹਾਨੂੰ ਪਤਾ ਆਪਣਾ ਖੇਤ ਆ ਜਿਹੜਾ, ਉੱਤੇ ਰੇਹ ਦੀ ਕਮੀ ਸੀ। ਅੱਜ ਆਪਾਂ ਰੇਹ ਪਾਉਣ ਲੱਗੇ ਆ ਖੇਤ 'ਚ। ਮੋਟਰਸਾਈਕਲ ਦੇ ਪਿੱਛੇ ਰੇਹੜੀ ਪਾਈ ਹੋਈ ਆ ਆਪਾਂ। ਯਾਰ ਆਹ ਬਾਈ ਵੀ ਬੜੀ ਘੈਂਟ ਆ ਰਹੀ ਆ। ਪ੍ਰਿੰਸ ਦੱਸ ਯਾਰ। ਸਹੀ ਗੱਲ ਆ। ਆ ਪ੍ਰਿੰਸ ਦਾ ਕੱਲ ਹੀ ਨਵਾਂ ਨਵਾਂ ਦਿਲ ਟੁੱਟਿਆ ਜੇ, ਫੇਰ ਵੀ ਖਿਲਿਆ ਫਿਰਦਾ। ਆ ਰੇਹ ਦੀ ਟਰਾਲੀ ਭਰ ਚੁੱਕੀ ਆ, ਠੀਕ ਆ। ਤੇ ਆਪਾਂ ਉਹਦੇ ਵਿੱਚ ਭਰਦੇ ਵੀਡੀਓ ਤਾਂ ਨਹੀਂ ਬਣਾ ਪਾਏ ਕਿਉਂਕਿ ਆਪਾਂ ਹੀ ਚੱਕਦੇ ਸੀਗੇ, ਆਪਾਂ ਹੀ ਭਰਦੇ ਸੀਗੇ। ਆਪਾਂ ਮਜ਼ਦੂਰ ਨਹੀਂ ਰੱਖੀ ਦੇ, ਆਪਾਂ ਯਾਰ ਰੱਖੀ ਦੇ ਆ। ਕਰ ਹੱਥ ਖੜਾ। ਹਾਂ ਬਾਈ, ਤੁਸੀਂ ਦੇਖ ਸਕਦੇ ਹੋ ਸਾਡੀ ਡਰਾਈਵਰੀ ਦੇਖੋ ਯਾਰ ਤੁਸੀਂ। ਬਾਕੀ ਗੱਲਾਂ ਦੀਆਂ ਗੱਲਾਂ, ਮੋਟਰਸਾਈਕਲ ਤੇ ਛੋਟਾ ਭਾਈ ਇਕੱਲਾ ਹੀ ਇੱਕ ਹੱਥ ਨਾਲ ਚਲਾ ਰਿਹਾ, ਇੱਕ ਹੱਥ ਨਾਲ। ਹੋਰ ਦੱਸ ਪ੍ਰਿੰਸ, ਤੈਨੂੰ ਕੀ ਫੀਲ ਹੋ ਰਿਹਾ? ਕੀ ਤੈਨੂੰ ਮਜ਼ਦੂਰਾਂ ਵਾਲੀ ਵਾਈਬ ਆ ਰਹੀ ਆ ਪੂਰੀ? ਨਹੀਂ ਆ ਰਹੀ, ਇਹਨੂੰ ਯਾਰੀਆਂ ਵਾਲੀ ਵਾਈਬ ਆ ਰਹੀ ਆ ਬਈ। ਇਹਨੂੰ ਮੈਂ ਸੁਬਾਹ ਚਾਰ ਯਾਰੀਆਂ ਵਾਲੇ ਗੀਤ ਸੁਣਾਏ, ਕਹਿੰਦਾ ਬਈ ਅੱਜ ਦੀ ਦਿਹਾੜੀ ਕੈਂਸਲ। ਕਹਿੰਦਾ ਕਹਿੰਦਾ ਅੱਜ ਦੀ ਦਿਹਾੜੀ ਕੈਂਸਲ ਬਈ, ਜਿੱਥੇ ਮਰਜ਼ੀ ਲੈ ਚੱਲ। ਇਹਨੂੰ ਆਪਾਂ ਕੰਮ ਲਾਇਆ ਹੋਇਆ ਅੱਜ। ਬਾ ਉੱਤੇ ਜਾ ਕੇ ਆਪਾਂ ਛੱਡ ਦੇਣੀਆਂ, ਠੀਕ ਆ। ਇਹ ਆਪਾਂ ਤੁਹਾਨੂੰ ਇੱਥੇ ਬਾਗ ਵੀ ਦਿਖਾਵਾਂਗੇ ਆਪਣਾ ਬਾਗ। ਬਾਬੇ ਰੋਜ਼ ਆਈਦਾ ਆਪਾਂ, ਸੁਬਾਹ ਸ਼ਾਮ ਉੱਥੇ ਮਿਹਨਤ ਕਰੀਦੀ ਹੈਗੀ। ਬਾਕੀ ਚਲੋ ਤੁਹਾਨੂੰ ਦਿਖਾਉਂਦੇ ਆ ਬਾਗ। ਮਿੱਤਰੋ, ਆਪਾਂ ਇੱਥੇ ਪਹੁੰਚ ਚੁੱਕੇ ਆਂਗੇ। ਲਾਤਾ ਹਾਂ ਜੀ ਪ੍ਰਿੰਸ, ਲਾ ਦੇ ਜ਼ੋਰ, ਲਾ ਜ਼ੋਰ ਲਾ ਕੇ ਲਗਾ ਦੇ, ਮੰਨ ਜਾਂਗੇ ਤੈਨੂੰ। ਕਹਿੰਦਾ ਪ੍ਰਿੰਸ ਉੱਡੇ ਹੀ ਫਿਰਦਾ, ਕਹਿੰਦਾ ਰੇੜੀ ਦੇ ਭਾਰ ਨਾਲ ਉੱਡਿਆ ਫਿਰਦਾ। ਤੇ ਮਿੱਤਰੋ, ਆਹ ਦੇਖ ਸਕਦੇ ਆ ਆਪਣੇ ਖੇਤ, ਇੱਥੇ ਆਪਾਂ ਬਾਗ ਬਣਾ ਦੇਣਾ, ਠੀਕ ਆ, ਪੂਰਾ ਘੈਂਟ। ਪਹਿਲਾਂ ਆਪਾਂ ਇਹ ਇੱਥੇ ਸੱਟ ਕੇ ਗਏ ਆਂਗੇ, ਪੂਰਾ ਘੈਂਟ ਨਿੰਬੂ ਸਾ ਯਾਰ A to Z ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ। ਪ੍ਰਿੰਸ ਲਾ ਯਾਰ ਜ਼ੋਰ, ਚਾੜ ਦੇ ਉੱਤੇ ਹੁਣ ਤਾਂ। ਆ ਪ੍ਰਿੰਸ ਟੱਪੀ ਜੇ ਕਰਨ ਨੂੰ ਜਾਂਦਾ ਯਾਰ, ਸਿੱਧਾ ਖੜ ਜਾ। ਹੈ ਬਾਈ, ਬਾਈ ਦੋ ਸ਼ਬਦ। ਬਾਈ ਰ- ਬਾਈ ਰਾਹ ਦੇ ਵਿੱਚ ਇੱਕ ਬੰਦਾ ਖੜਾ ਸੀਗਾ ਤੇ ਆਪਾਂ ਨੂੰ ਲਿਫਟ ਦਿੱਤੀ। ਹੋਰ ਬਾਈ ਕੀ ਹਾਲ ਆ? ਹੱਥ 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 ਉੱਤੇ ਖੜਾ ਕਰ, ਆਵਾਜ਼ ਨਹੀਂ ਸੁਣਦੀ ਹੋਣੀ। ਹਾਂ ਠੀਕ ਆ, ਠੀਕ ਆ। ਹਾਂ ਤੇ ਠੀਕ ਹੀ ਰਹਿਣਾ ਚਾਹੀਦਾ। ਮੂਹਰੇ ਆ ਗਈ ਬਾਈ ਟਰਾਲੀ ਤੇ ਆਪਾਂ ਦੇਖ ਸਕਦੇ ਹੋ ਤੁਸੀਂ, ਆਪਾਂ ਸਾਈਡ ਤੇ ਕਰ ਲੈਂਦੇ ਆ। ਬਾਈ ਟਰਾਲੀ ਲੰਘਾ ਚੁੱਕਿਆ ਜੀ। ਬਾਈ ਹੱਥ ਉੱਤੇ ਤਾਂ ਖੜਾ ਕਰਦੇ ਯਾਰ। ਹਾਂ ਹੋਰ ਸੁਣਾ ਫਿਰ ਕਿਵੇਂ ਆ ਬਾਈ? ਕਹਿੰਦਾ ਬਾਈ ਬੜਾ ਖੌਫ ਬੰਦਾ, ਕਹਿੰਦਾ ਯਾਰ ਬੰਦੇ ਦੋਨੇ ਬਹੁਤ ਵਧੀਆ ਟੱਕਰੇ। ਇਹਨੇ ਲਿਫਟ ਦਿੱਤੀ, ਕਹਿੰਦਾ ਮੈਂ ਕਦੋਂ ਦਾ ਲਿਫਟ ਮੰਗਦੇ ਗਏ ਨੇ, ਲਿਫਟ ਨਹੀਂ ਦਿੱਤੀ। ਓਹੋ ਚੱਲ ਕੋਈ ਨਾ, ਅਸੀਂ ਤਾਂ ਯਾਰ ਹੈਗੀ ਦਿਆਲੂ ਆਂਗੇ, ਕੀ ਕਰ ਸਕਦੇ ਆਂਗੇ। ਹੋਰ ਸੁਣਾ ਪ੍ਰਿੰਸ, ਦੋ ਸਾਲ ਤੋਂ ਤੂੰ ਵੀ ਕਹਿ ਦੇ ਕੁਛ। ਬਾਈ ਵਧੀਆ ਲੱਗਦਾ ਤੈਨੂੰ ਇੱਥੇ ਬਹਿ ਕੇ? ਪੂਰਾ ਘੈਂਟ ਨਜ਼ਾਰੇ ਆ। ਰੈਕੋਰਡ ਜਾਣਾ ਬਸ ਬੈਠਾ ਰਹਿ, ਬੈਠਾ, ਹਮ ਰੈਕੋਰਡ ਛੋੜ ਦੇਂਗੇ।
ਆੜੇ ਪਰ ਛੋੜ ਦੇਂਗੇ ਤੁਝੇ ਆੜੇ ਪਰ। ਹੋਰ ਬਾਈ ਤੁਸੀਂ ਦੇਖ ਸਕਦੇ ਹੋ ਬਈ ਇੱਥੇ ਹੁਣ ਆਪਣੀ ਕੀ ਕਹਿੰਦੇ ਹੁੰਦੇ ਆ ਹੁਣ ਬਈ ਆ ਕੀ ਕਹਿੰਦੇ ਆਪਣੇ ਯਾਰ ਦੇ ਮਿੱਤਰ ਦੀ ਰੇਹੜੀ ਸੀਗੀ ਇਹ, ਉਹਦੀ ਖਿਡੌਣੇ ਤੈਨੂੰ ਹੁਣ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਚੱਲਦੇ ਆਂਗੇ,
ਚੜਾ ਨਹੀਂ ਲਾਵਾਂ ਹੁਣ ਬਲੌਗ ਬੰਦ, ਹੁਣ ਬਲੌਗ ਬੰਦ ਆ।
ਅੱਛਾ,
ਕੋਈ ਚੱਕਰ ਨਹੀਂ ਹੈਗਾ। ਤੂੰ ਯਾਰ ਦੱਸ ਤੈਨੂੰ ਕਿੱਥੇ ਛੱਡ ਕੇ ਆਈਏ, ਤੈਨੂੰ ਉਹ ਦੱਸ।
ਬਸ ਰਾਏਕੋਟੇ ਜਾਣਾ ਹੈ, ਰਾਏਕੋਟ।
ਬਾਹਰ ਰਾਇਕੋਟ ਹੀ ਜਾਣਾ ਹੈ। ਚੱਲ ਤੈਨੂੰ ਰਾਹ 'ਚ ਕਿਸੇ ਨਾਲ ਬਿਠਾ ਦਿੰਨੇ ਆ ਅਸੀਂ। ਉਹ ਮੁੰਡਾ ਚੱਲਿਆ ਰੇਹੜੀ ਛੱਡਣ, ਠੀਕ ਆ, ਆਪਣੇ ਯਾਰ ਮਿੱਤਰ ਦੀ ਰੇਹੜੀ ਸੀਗੀ ਇਹ, ਤੇ ਆਪਾਂ YouTube ਤੇ ਬਲੌਗ ਬਣਾਉਂਦੇ ਆਂਗੇ।
ਅੱਛਾ,
ਦੱਸ ਤੈਨੂੰ ਸਾਨੂੰ ਮਿਲ ਕੇ ਤੈਨੂੰ ਕਿੱਦਾਂ ਦਾ ਫੀਲ ਹੋਇਆ? ਸਾਨੂੰ ਮਿਲ ਕੇ ਤੈਨੂੰ ਕਿੱਦਾਂ ਦਾ ਫੀਲ ਹੋਇਆ ਦੱਸ?
ਪੂਰਾ ਵਧੀਆ।
ਪੂਰਾ ਘੈਂਟ ਫੀਲ ਹੋਇਆ। ਤੈਨੂੰ ਫੇਮਸ ਕਰ ਦੇਣਾ ਹੁਣ। ਤੇਰਾ ਨਾਂ ਕੀ ਆ ਬਈ? ਨਾਂ ਦੱਸ ਦੇ।
ਮੇਰਾ ਨਾਮ ਹੈ ਦੇਵਾ, ਪੂਰਾ ਕਰਤਾ ਸੇਵਾ।
ਹਾਂ ਕੀ ਦੇਵਾ? ਦੇਵਾ ਪੂਰੀ ਕਰਤਾ ਹੈ ਸੇਵਾ ਹੈ ਯਾਰ, ਬੜਿਆ ਘੈਂਟ। ਤੂੰ ਵੀ ਤਾਂ ਨਹੀਂ ਬਣਾਉਂਦਾ ਵਲੌਗ ਵਲੂਗ
ਵਲੋਗ ਬਣਾਉਂਦੇ ਆਪਾਂ ਇੰਸਟਾਗ੍ਰਾਮ ਤੇ ਬਣਾ।
ਇਸ ਤਾਂ ਬਾਬੇ ਆ ਬਾਈ ਕਹਿੰਦਾ ਕਹਿੰਦਾ ਮੇਰਾ ਨਾਂ ਹੈ ਦੇਵਾ, ਪੂਰੀ ਕਰਨਾ ਸੇਵਾ। ਚੱਲ ਬਹਿ ਜਾ ਬਾਈ, ਬੈਠ ਜਾ ਬੈਠ ਜਾ ਬਾਈ। ਮਿੱਤਰੋ ਆਪਾਂ ਉਹਨੂੰ ਰਾਏਕੋਟ ਮੁੰਡੇ ਨੂੰ ਛੱਡ ਕੇ ਤੇ ਆਪਦੇ ਨਾਲ ਦੇ ਮੁੰਡੇ ਨੂੰ ਉਤਾਰ ਕੇ ਆਪਾਂ ਚੱਲੇ ਆ ਹੁਣ ਘਰੇ, ਤੇ ਇੱਥੇ ਬੈਠੀ ਆਪਣੀ ਦਾਦੀ। ਹਾਂਜੀ,
ਕਿੱਥੋਂ ਆਈ ਚਿੜੀਏ?
ਚਿੜੀ ਤਾਂ ਹੁਣ ਉੱਡ ਗਈ, ਚਿੜਾ ਹੀ ਰਹਿ ਗਿਆ ਹੁਣ ਤਾਂ, ਚਿੜਾ ਹੀ ਰਹਿ ਗਿਆ, ਚਿੜੀ ਤਾਂ ਉੱਡ ਗਈ।
ਹਾਂ,
ਹੋਰ ਦੱਸੋ ਤੁਸੀਂ
ਹੋਰ ਠੀਕ ਆ ਪੁੱਤ। ਉਧਰ ਗਈ ਹੈ?
ਕੀ ਕਰਦੇ ਹੋ? ਰੋਟੀ ਪਾਣੀ ਖਾ ਲਿਆ?
ਹਾਂ, ਉਧਰ ਗਈ ਸੀ ਤੇ ਡੈਡੀ ਸੁੱਤਾ ਪਿਆ ਸੀ, ਮੁੜਿਆ ਹੀ ਦੇਖ ਕੇ।
ਅੱਛਾ, ਡੈਡੀ ਸੁੱਤੇ ਪਏ ਸੀ, ਮੰਮੀ ਮੁੜਿਆ ਹੀ ਦੇ।
ਹਾਂ, ਹੋਰ
ਇਹ ਆਪਣਾ ਹੈਗਾ ਦੂਜਾ ਘਰ, ਤੁਹਾਨੂੰ ਪਤਾ ਹੀ ਆ ਅਮੀਰ ਹੀ ਬਹੁਤ ਆ, ਚਾਰ ਪੰਜ ਘਰ ਆ ਆਪਣੇ, ਸਹੀ ਗੱਲ ਆ ਨਾ।
ਹਾਂ, ਕੌਣ?
ਹੋਰ ਸੁਣਾ। ਮੁੰਡਾ ਨਹੀਂ ਹੈਗਾ, ਵੀਡੀਓ ਬਣਦੀ ਆ, ਵੀਡੀਓ ਬਲੌਗ ਦੇ ਵਿੱਚ ਤੁਸੀਂ ਐਵੇਂ ਕਰ ਦੋ ਕਿ ਮੇਰੇ ਪੋਤੇ ਨੂੰ ਲਾਈਕ ਸਬਸਕ੍ਰਾਈਬ ਕਰੋ।
ਹਾਂ, ਉਹ ਕਰਾਇਆ ਕਰੋ ਮੇਰੇ ਪੋਤੇ ਨੂੰ ਤੇ ਵਧੀਆ ਵਧੀਆ ਗੱਲ ਸਿਖਾਇਆ ਕਰੋ ਅਹ ਵੀ ਕੰਮ ਧੰਦਾ।
ਅੱਛਾ ਹਾਂ, ਅੱਛਾ ਕੀ ਸਿਖਾਇਆ ਕਰੋ? ਕੰਮ ਕੰਮ ਧੰਦਾ ਹੁਣ ਕੰਮ ਧੰਦਾ ਕਰੀਦਾ ਜਾਂਦੇ, ਹੁਣ ਹੋਰ ਕਿੰਨਾ ਕੁ ਕਰ ਲਈ, ਇਹ ਕੰਮ ਧੰਦਾ ਹੀ ਆ ਆਪਣਾ।
ਵੀ ਆ ਆਹ ਲੱਕੜਾਂ ਲਈ ਜਾਂਦਾ ਵਾ।
ਆ ਆਪਣਾ ਬਈ ਲੱਕੜਾਂ ਲਈ ਜਾਂਦਾ ਬੱਗੋ ਬਾਈ,
ਹਾਂ, ਅਹ ਵੱਡਾ ਭਾਈ ਚਾਚਾ।
ਸਾਡਾ ਚਾਚਾ ਲੱਕੜਾਂ ਲਈ ਜਾਂਦਾ। ਰੇਹ ਚੱਕ ਕੇ ਗਏ ਅਸੀਂ ਹੁਣੇ, ਰੇਹ ਚੱਕੀ ਹੈਗੀ ਅਸੀਂ ਤੁਹਾਨੂੰ
ਆ ਮੈਨੂੰ ਪ- ਮੈਨੂੰ ਦੱਸਿਆ ਕਿੰਨੇ ਰੈਕ ਰੇੜੀ ਕਿ ਦੋ?
ਸੱਤ ਅੱਠ ਰੇਹੜੀਆਂ ਸੀਗੀਆਂ।
ਚੱਲ ਵਧੀਆ।
ਐਵੇਂ ਤਾਂ ਮਿਹਨਤੀ ਆ ਮੁੰਡਾ, ਕੀ ਕਰੀਏ।
ਆਹੋ, ਬਸ ਮਿਹਨਤੀ ਆ।
ਚਲੋ ਬਈ, ਚਲੋ ਕੋਈ ਨਹੀਂ, ਚਲੋ ਚੰਗਾ ਫਿਰ ਮਿਲਦੇ ਆ। ਬਾਏ ਕਰ ਦੋ YouTube ਵਾਲਿਆਂ ਨੂੰ, ਬਾਏ। ਤੂੰ ਕਿ ਬਾਏ YouTube ਵਾਲਿਓ,
ਟੂ ਟੂ ਆਏ, ਬਾਏ ਬਾਏ।
Bye bye. ਕਹਿੰਦੇ ਮਿੱਤਰੋ ਆਪਣਾ ਚਾਚਾ ਵੀ ਆਪਾਂ ਨੂੰ ਮਿਲ ਚੁੱਕਿਆ।
ਵਧੀਆ।
ਹੋਰ ਜੀ ਸਤਿ ਸ੍ਰੀ ਅਕਾਲ ਕਰ ਦੋ ਜੀ, ਸਤਿ ਸ੍ਰੀ ਅਕਾਲ ਕਰ ਦੋ YouTube ਵਾਲਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ। ਹਾਂ।
ਕਹਿੰਦੇ ਆਪਾਂ ਲੱਕੜਾਂ ਤੋਂ ਢੋ ਰਹੇ ਆ, ਘੋੜੀ ਦੇਖ ਸਕਦੇ ਹੋ ਤੁਸੀਂ, ਦੇਖੋ ਜੀ।
ਹੂੰ ਹੂੰ ਹਾਂ।
ਹੋਰ ਦੋ ਸ਼ਬਦ ਕਹੋ ਤੁਸੀਂ ਮੇਰੇ ਬਾਰੇ ਕਿ ਮੁੰਡਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੈਗਾ।
ਮੁੰਡਾ ਠੀਕ ਹੈ ਭਾਈ, ਹਾਂ, ਕੋਈ ਚੰਗਾ ਅੱਲਾ ਦੀ ਫਿਰ ਇਹਨੂੰ।
ਹੋਰ ਜੀ ਚਲੋ ਤੁਹਾਨੂੰ ਪਤਾ ਹੀ ਲੱਗ ਗਿਆ ਆਪਣੀ ਬੀਚ ਰੈਪੂਟੇਸ਼ਨ ਜੀ ਬਹੁਤ ਹੈਗੀ। ਚਲੋ ਆਪਾਂ ਮਿਲਦੇ ਆ ਨੈਕਸਟ ਵਲੌਗ 'ਚ।